Khalsa Aid ਵੱਲੋਂ ਮੁੜ ਵਸੇਵਾ ਪ੍ਰੋਜੈਕਟ ਤਹਿਤ ਬਿਆਸ ਦਰਿਆ ਦੇ ਟੁੱਟੇ ਬੰਨ੍ਹ ਨੂੰ ਮੁੜ ਤੋਂ ਬਣਾਉਣ ਅਤੇ ਹੋਰ ਮਜ਼ਬੂਤੀ ਦੇਣ ਦੇ ਲਈ Sultanpur Lodhi ਦੇ ਸੋਲਾਂ ਟਾਪੂਨੁਮਾ ਪਿੰਡਾਂ ਨੂੰ ਦੇਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਤਹਿਤ ਪਿੰਡ ਸਾਂਗਰਾ ਦੇ ਨੇੜੇ ਕਿਸਾਨਾਂ ਵੱਲੋਂ ਬਣਾਏ ਗਏ ਆਰਜ਼ੀ ਪੁਲ ਨੂੰ ਮਜ਼ਬੂਤ ਕਰਨ ਦੇ ਸੇਵਾ ਕਾਰਜ ਦੀ ਆਰੰਭਤਾ ਅਰਦਾਸ ਉਪਰੰਤ ਕੀਤੀ ਗਈ। ਦੱਸ ਦਈਏ ਕਿ khalsa aid ਵੱਲੋਂ ਇਸ ਬੰਨ੍ਹ ਨੂੰ, ਜਿਸ ਦੀ ਲੰਬਾਈ ਪੰਦਰਾਂ ਕਿਲੋਮੀਟਰ ਹੈ, ਮਜ਼ਬੂਤ ਕੀਤਾ ਜਾਣਾ ਹੈ ਤੇ ਸਾਰਾ ਖਰਚਾ khalsa aid ਵੱਲੋਂ ਕੀਤਾ ਜਾਵੇਗਾ। ਪੋਪਲਾਈਨ ਅਤੇ ਜੇਸੀਬੀ ਮਸ਼ੀਨਾਂ ਮੁਹੱਈਆ ਕਰਵਾਈਆਂ ਗਈਆਂ ਨੇ। ਅੱਜ ਤੋਂ ਇਹ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਖਾਲਸਾ ਟੀਮ ਦਾ ਕਹਿਣਾ ਹੈ ਕਿ ਸਾਡੇ ਤੱਕ ਇਹਨਾਂ ਕਿਸਾਨਾਂ ਵੱਲੋਂ ਪਹੁੰਚ ਕੀਤੀ ਗਈ ਸੀ, ਆਪਣੇ ਹਾਲਾਤਾਂ ਤੋਂ ਜਾਣੂ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਇਸ ਪ੍ਰੋਜੈਕਟ ਦੀ ਆਰੰਭਤਾ ਅੱਜ ਕੀਤੀ ਗਈ ਹੈ। ਜਲਦ ਹੀ ਇਸ ਬੰਨ੍ਹ ਨੂੰ ਮਜ਼ਬੂਤ ਕਰਕੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਜਾਵੇਗੀ। ਦੂਜੇ ਪਾਸੇ ਸਥਾਨਕ ਕਿਸਾਨਾਂ ਨੇ ਵੀ khalsa aid ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ।
ਉਪਰੰਤ ਕਾਰਜ ਦੀ ਆਰੰਭਤਾ ਹੋਈ ਹੈ, ਕਿਵੇਂ ਦੇਖਦੇ ਹੋ?
ਮੈਂ ਕੁਲਦੀਪ ਸਿੰਘ ਸਾਂਗਰਾ ਤੇ ਇੱਥੋਂ ਦੇ ਰਹਿਣ ਵਾਲਾ। ਸਾਡੇ ਇੱਥੇ ਸੋਲਾਂ ਸਤਾਰਾਂ ਪਿੰਡ ਪੈਂਦੇ ਆ, ਜਿਨ੍ਹਾਂ ਪਿੰਡਾਂ ਦੀ ਇਸ ਬੰਨ੍ਹ ਲੱਗਣ ਤੋਂ ਤਾਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬੰਨ੍ਹ ਲੱਗਿਆ ਸੀ, ਸਾਨੂੰ ਕੁਝ ਸੁੱਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ। ਪਰ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ। ਜਿੱਥੇ ਬੰਨ੍ਹ ਟੁੱਟਿਆ, ਬੰਨ੍ਹ ਦੇ ਵਿੱਚ ਤੋੜ ਪਏ, ਉੱਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ, ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਨੇ, ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ। ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ, ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ, ਕਿਉਂਕਿ ਪਾਣੀ ਬਰਸਾਤਾਂ ਦੇ ਦਿਨ ਫੇਰ ਆ ਗਿਆ, ਹੜ੍ਹ ਇੱਥੇ ਫੇਰ ਆਉਣਗੇ, ਫਸਲ ਸਾਡੀ ਫੇਰ ਮਰੀ ਜਾਊਗੀ। ਪਰ ਅਸੀਂ ਬਹੁਤ ਵਾਰ ਮਤਲਬ khalsa aid ਦੇ ਨਾਲ ਸੰਪਰਕ ਕੀਤਾ, ਬੇਨਤੀਆਂ ਕੀਤੀਆਂ ਤੇ khalsa aid ਦੇ ਪ੍ਰੋਜੈਕਟ ਜ਼ਿਆਦਾ ਚੱਲਣ ਕਰਕੇ ਥੋੜ੍ਹਾ ਜਿਹਾ ਕੰਮ ਡਿਲੇ ਹੋ ਗਿਆ। ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਕੇ ਸੇਵਾ ਕਰਾਂਗੇ, ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ। ਤੇ ਅਸੀਂ ਇਸ ਇਲਾਕੇ ਭਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਿਵਾਇਆ ਕਿ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ੍ਹ ਦੇ ਤੋੜ ਵੱਜ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜ੍ਹ ਆ ਉਹਦੀ ਮਾਰ ਤੋਂ ਅਸੀਂ ਬਚ ਜਾਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਹੋ ਸਕੇ।
ਜਿਹੜਾ ਬੰਨ੍ਹ ਹੈ, ਕਿਹੜਾ ਬੰਨ੍ਹ ਹੈ ਤੇ ਕਿੰਨਾ ਰਕਬਾ ਇਹਦਾ ਤੇ ਕਿੰਨਾ ਰਕਬਾ ਇਸ ਦਾ ਪ੍ਰਭਾਵਿਤ ਹੁੰਦਾ ਹੈ?
ਇਹ ਜਿਹੜਾ ਜੀ ਟਾਪੂਨੁਮਾ ਇਲਾਕਾ ਵਾ, ਇਹ ਉਹ ਟਾਪੂਨੁਮਾ ਇਲਾਕੇ ਦੇ ਵਿੱਚ ਅਸੀਂ ਵੈਸੇ ਤਾਂ ਆਪਣੇ ਤੌਰ ਤੇ ਇਹ ਬੰਨ੍ਹ ਲਾਇਆ ਸੀਗਾ, ਪਰ ਇਹ ਜ਼ਮੀਨ ਕੋਈ ਮਤਲਬ ਦਰਿਆ ਦੀ ਨਹੀਂ ਹੈ ਤੇ ਨਾ ਕੋਈ ਸਰਕਾਰੀ ਜ਼ਮੀਨ ਹੈ, ਕਿ ਸਾਡੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ। ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਪਬਲਿਕ ਨੇ ਜਿਹੜਾ ਸ- ਸੰਗਤ ਨੇ ਯੋਗ ਦੇ ਨਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਬੰਨ੍ਹ ਲਾਇਆ ਸੀਗਾ ਤੇ ਅਠਾਰਾਂ ਤੋਂ ਅਸੀਂ ਚਾਰ ਫਸਲਾਂ ਉੱਨੀ ਦੇ ਵਿੱਚ ਵੀਹ ਇੱਕੀ ਦਾ ਚਾਰ ਫਸਲਾਂ ਜਿਹੜੀਆਂ ਸਾਡੀਆਂ ਹੋਈਆਂ, ਉਸ ਤੋਂ ਉਪਰੰਤ ਜਿਹੜਾ ਵਾ ਇਹ ਤੇਈ ਦੇ ਵਿੱਚ ਜਿਹੜਾ ਟੁੱਟ ਕੇ ਤੇ ਸਾਡੀ ਫੇਰ ਜਿਹੜੀ ਇਹ ਬਰਬਾਦੀ ਹੋ ਗਈ।
ਹੁਣ ਜਿਹੜਾ ਬੰਨ ਵੱਜਣ ਜਾ ਰਿਹਾ ਹੈ, ਕਿੰਨੀ ਥਾਵਾਂ ਤੋਂ ਬੀਚ ਹੈ ਜੀ, ਕਿੰਨਾ ਕੁ ਰਕਬਾ, ਕਿੰਨਾ ਕੁ ਟਾਈਮ ਲੱਗੇਗਾ?
ਜਿਹੜਾ ਤਾਂ ਬਿਲਕੁਲ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮ- ਅ, ਮਹਾਂਪੁਰਸ਼ ਬਾਬਾ ਸੁੱਖਾ ਸੋਹਣਾ ਨੇ ਬਹੁਤ ਸਹਿਯੋਗ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਸੰਗਤਾਂ ਸੰਗਤ ਰੂਪ ਦੇ ਵਿੱਚ, ਤੇ ਇੱਥੋਂ ਦੇ ਰਾਣਾ ਇੰਦਰ ਪ੍ਰਤਾਪ ਹਲਕਾ ਵਿਧਾਇਕ ਜਿਹੜੇ ਆ, ਉਹਨਾਂ ਨੇ ਪੈਸਾ ਲਾਇਆ ਸੀ ਤੇ ਜਿਹੜੇ ਤੋੜ ਜ਼ਿਆਦਾ ਪ੍ਰਭਾਵਿਤ ਕਰਦੇ ਇਲਾਕੇ ਨੂੰ, ਉਹਨੂੰ ਬੰਨ੍ਹ ਦਿੱਤਾ ਗਿਆ ਸੀ। ਪਰ ਉਹ ਵੀ ਅਜੇ ਪੂਰੇ ਮੁਕੰਮਲ ਨਹੀਂ ਸੀ, ਕੰਪਲੀਟ ਨਹੀਂ ਹੋਏ, ਉਹਨਾਂ ਦੇ ਵੀ ਖਤਰਾ ਅਜੇ ਓਨਾ ਹੀ ਬਣਿਆ। ਤੇ ਦੋ ਤੋੜ ਇੱਥੇ ਤਿੰਨ ਇਹੋ ਜਿਹੇ ਸੀ ਜਿਹੜੇ ਬਿਲਕੁਲ ਟੁੱਟੇ ਪਏ ਸੀ, ਉਹਨਾਂ ਦੇ ਵਿੱਚ ਮਤਲਬ ਕੋਈ ਅਹ, ਬੰਨਿਆ ਨਹੀਂ ਸੀ ਗਿਆ ਤੇ ਕਿਸੇ ਵੇਲੇ ਵੀ ਉਹ ਪਾਣੀ ਆ ਕੇ ਵੜ ਸਕਦਾ ਸੀ। ਇਸ ਵਾਸਤੇ ਇਹ ਜਿਹੜੇ ਤਿੰਨ ਕੁ ਜਗ੍ਹਾ ਤੇ ਤੇ ਇਦਾਂ ਹੀ ਆ, ਐਵਰੇਜ ਲਾ ਲਈਏ ਵੀ ਕਿਲੋਮੀਟਰ ਦਾ ਏਰੀਆ ਇਦਾਂ ਦਾ ਵਾ ਜਿੱਥੇ ਬਿਲਕੁਲ ਹੀ ਬੰਨ ਨਹੀਂ ਹੈਗਾ, ਉਹਨੂੰ ਬੰਨਣਾ ਵਾ। ਉਸ ਤੋਂ ਉਪਰੰਤ ਜਿਹੜਾ ਵਾ ਜ਼ਮੀਨਾਂ ਦੇ ਵਿੱਚੋਂ ਸਾਡੇ ਕਿਸਾਨਾਂ ਨੇ ਮਿੱਟੀ ਦੇਣੀ ਆ ਖੇ- ਖੇਤਾਂ ਦੇ ਵਿੱਚੋਂ, ਤੇ ਇਹ khalsa aid ਦੇ ਸਹਿਯੋਗ ਦੇ ਨਾਲ ਟਰੈਕਟਰ ਟਰਾਲੀਆਂ ਸਾਡੇ ਲੱਗਣੇ ਆ ਤੇ ਇਹ ਬੰਨ ਦੇ ਉੱਤੇ ਮਿੱਟੀ ਪਾਈ ਜਾਣੀ ਪੱਕੀ।
ਤੇ ਅੱਜ ਇਸ ਬੰਨ ਦਾ ਕਾਰਜ ਆਰੰਭ ਹੋਇਆ ਹੈ, ਕੀ ਮੁੱਖ ਮਕਸਦ ਹੈ?
ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ khalsa aid ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਨੇ, ਉਹਨਾਂ ਨੂੰ ਪੰਜਾਬ 'ਚ ਲੀਡ ਕਰਦਾ ਵਾਂ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਊਪੁਰ ਪਿੰਡ ਦੇ ਵਿੱਚ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ। ਇੱਥੇ ਬੰਨ੍ਹ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ। ਤੇ ਜਦੋਂ ਦੂਜੇ ਬੰਨੇ ਸਾਡਾ ਕੰਮ ਚੱਲਦਾ ਸੀ ਤੇ ਪਿੰਡ ਵਾਲਿਆਂ ਮੋਹਤਬਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਕਿ ਜਿਹੜੀ ਸੇਵਾ ਵਾ ਸਾਡੇ ਵੱਲ ਵੀ ਕੀਤੀ ਜਾਵੇ। ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਇੱਥੇ ਕੰਮ ਸ਼ੁਰੂ ਹੋਇਆ।
ਕਿੰਨਾ ਕੁ ਰਕਬਾ ਜਿਹੜਾ ਇਸ ਦਾ, ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਨੇ, khalsa aid ਤੋਂ ਕਿਹੜੀ ਕਿਹੜੀ ਸੇਵਾ ਇਹਨਾਂ ਦੀ ਕੀਤੀ ਜਾਂਦੀ ਹੈ?
ਇਹ ਜਿਹੜਾ ਰਕਬਾ ਬੰਨ੍ਹ ਦਾ ਵਾ, ਇਹ ਚੌਦਾਂ ਤੋਂ ਪੰਦਰਾਂ ਕਿਲੋਮੀਟਰ ਬੰਨ੍ਹ ਆ ਤੇ ਚਾਰ ਤੋਂ ਪੰਜ ਪਿੰਡ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਪੈਲੀ ਆ ਦੋ ਹਜ਼ਾਰ ਕਿੱਲੇ ਦੇ ਪਲੱਸ ਹੋਊਗੀ। ਤੇ ਇੱਥੇ ਜਿਹੜੀਆਂ ਸੇਵਾਵਾਂ ਵਾ ਸਾਡੇ ਵੱਲੋਂ ਜੇਸੀਬੀ, ਫੋਕਲੈਨਾਂ ਵਾ, ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ, ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ। ਪਲੱਸ ਜਿਹੜਾ ਵਾ ਟਰੈਕਟਰਾਂ ਦਾ, ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ, ਜਿਹੜਾ ਡੀਜ਼ਲ ਦਾ ਸਹਿਯੋਗ ਹੈ khalsa aid ਵੱਲੋਂ ਸਮੂਹ ਸੰਗਤ ਵੱਲੋਂ ਹੋਣਾ।
ਮੈਂ ਕੀ ਦੇਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਹਲੇ ਵੀ ਮਦਦ ਦੀ ਉਡੀਕ
ਅਸੀਂ ਇਹੋ ਸੁਨੇਹਾ ਚ ਕਹਿੰਦੇ ਹਾਂ ਵੀ ਆਪਾਂ ਇਹ ਜਿਹੜੇ ਕਾਰਜ ਹੈ ਇਹ ਰਲ ਮਿਲ ਕੇ ਜਿੱਦਾਂ ਅੱਜ ਇੱਥੇ ਸਾਰੇ ਇਕੱਠੇ ਹੋ ਕੇ ਕੀਤੇ ਆ, ਆਉਣ ਵਾਲੇ ਕਿਤੇ ਵੀ ਸਮੇਂ ਦੇ ਕੁਦਰਤੀ ਆਫਤ ਆਉਂਦੀ ਹੈ ਤੇ ਪਰਮਾਤਮਾ ਅੱਗੇ ਹੱਥ ਜੋੜਦੇ ਆ ਵੀ ਇਹ ਦੁਬਾਰਾ ਨਾ ਆਵੇ। ਜੇ ਕਿਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, khalsa aid ਹਰ ਜਗ੍ਹਾ ਤੇ ਹਾਜ਼ਰ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ। ਸਾਡੇ ਫੋਨ ਨੰਬਰ, ਵੈਬਸਾਈਟ ਸਾਰਾ ਕੁਝ ਚੱਲਦਾ ਵਾ, ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਤੇ ਸਾਡੇ ਸੇਵਾਦਾਰ ਉੱਥੇ ਪਹੁੰਚਦੇ ਆ।
ਹੈ। ਤੁਹਾਡਾ ਤੇ ਅੱਜ ਜਿਹੜੀ ਇਹ ਮੁਰੰਮਤ ਕਾਰਜ ਆਰੰਭ ਹੋਇਆ ਹੈ, ਕੀ ਮੁੱਖ ਮਕਸਦ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ Khalsa Aid International ਦਾ ਹੈਡ ਆਫ ਆਪਰੇਸ਼ਨ ਹੈ ਜੀ। ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ, ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਆਪਾਂ ਜਿਹੜਾ ਸ਼ੁਰੂ ਕਰ ਰਹੇ ਹਾਂ। ਜਿਵੇਂ ਪਿਛਲੇ ਸਾਲ 'ਚ ਵੀ ਇੱਥੇ ਹੜ੍ਹ ਆਏ ਤੇ ਇਹ ਜਿਹੜਾ ਬੰਨ੍ਹ ਜਿੱਥੇ ਆਪਾਂ ਖੜੇ ਹਾਂ ਬਾਊਪੁਰ ਪਿੰਡ ਦੇ ਵਿੱਚ, ਇੱਥੇ ਕਰੀਬ ਚੌਦਾਂ ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪੱਤਣਾ ਵੱਲ। ਇੱਥੇ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਜਿਵੇਂ ਕੋਈ ਬੰਨ੍ਹ ਨਹੀਂ ਸੀ, ਅਠਾਰਾਂ 'ਚ ਹੀ ਬੰਨਿਆ ਗਿਆ ਇੱਕ ਬੰਨ੍ਹ, ਤੇ ਦੋ ਹਜ਼ਾਰ ਉੱਨੀ ਦੇ ਹੜ੍ਹਾਂ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਵੀ ਪਾੜ ਜਿਹੜੇ ਦੋ ਥਾਵਾਂ ਤੇ ਪਏ ਹੋਏ ਨੇ ਤੇ ਬੰਨ੍ਹ ਦੀ ਹਾਲਤ ਹਾਲਤ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ।
ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਦਸ਼ਾ ਹੈ। ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਿਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ। ਜਿਵੇਂ ਪਹਿਲਾਂ ਵੀ ਫਸਲਾਂ ਮਰਦੀਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬੰਨ ਆਪਾਂ ਬੰਨਣਾ ਇੱਥੇ ਇੱਥੇ ਜਿਹੜਾ ਪਾੜ ਪੂਰਿਆ ਜਾਣਾ ਤੇ ਬੰਨ ਬੰਨਿਆ ਜਾਣਾ, ਵੀ ਇਹਦੇ ਨਾਲ ਉਹ ਬਚਾਅ ਕੁਝ ਨਾ ਕੁਝ ਫਸਲਾਂ ਦਾ ਹੋਊਗਾ। ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇੱਧਰ ਆਰੰਭ ਕੀਤਾ। ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ, ਉੱਧਰ ਜਿਹੜੀ ਸੋਲਾਂ ਕਿਲੋਮੀਟਰ ਦੀ ਲੰਬਾਈ ਬੰਨ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇੱਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ।
ਤੁਹਾਡੇ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਨੇ?
ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ, ਦੋ ਹਜ਼ਾਰ ਉੱਨੀ ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ, ਟੀਮਸ ਫੀਲਡ 'ਚ ਜਾ ਕੇ ਮੁਲਾਂਕਣ ਕਰਦੇ ਨੇ, ਅਸੈਸਮੈਂਟ ਕਰਦੀਆਂ ਨੇ। ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ। ਅਸੀਂ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ, ਉਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਇੱਕ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉਧਰ ਬੰਨ ਬੰਨਿਆ ਗਿਆ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵਧ ਜੂਗੀ। ਤੇ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਆਉਂਦੀ ਹੈ, ਜੇ ਬੰਨ ਦੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਭਲਾ ਮਾਰਨ, ਅਸੀਂ ਇਕੱਠੇ ਹੋ ਕੇ ਨਾਲ ਹੋ ਕੇ ਇੱਧਰ ਵੀ ਬੰਨਾਂਗੇ। ਸੋ ਪਿੰਡ ਵੱਲੋਂ, ਬਾਉਪੁਰ ਪਿੰਡ ਵੱਲੋਂ, ਹੋਰ ਪਿੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਪਰਕ ਕੀਤਾ ਗਿਆ ਸੀ ਵੀ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ, ਕਿ ਦੂਜੇ ਪਾਸੇ ਬੰਨ ਜ਼ਿਆਦਾ ਮਜ਼ਬੂਤ ਹੋਊਗਾ, ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ ਤੇ ਜੇ ਦਰਿਆ ਦੇ ਵਿੱਚੋਂ ਕਿਸੇ ਨਾ ਪਾਸੇ ਪਾੜ ਹੈਗਾ ਤਾਂ ਉਧਰ ਆਊਗਾ ਤੇ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਰਹੀਆਂ। ਤੇ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕਿ ਵੀ ਜਦੋਂ ਉੱਥੇ ਬੰਨ ਦੀ ਸੰਪੂਰਨਤਾ ਹੋ ਗਈ ਬੰਨ ਦੇ ਕਾਰਜ ਫਿਰ ਇੱਥੇ ਜਿਹੜਾ ਸ਼ੁਰੂ ਕੀਤਾ ਜਾਊਗਾ। ਹੁਣ ਅੱਗੇ ਝੋਨੇ ਦੀ ਬਿਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵੀ ਝੋਨੇ ਦੀ ਬਿਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਭਲਾ ਮਾਰਿਆ ਗਿਆ ਕਿ ਪਿੰਡਾਂ 'ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ, ਉਹ ਮਿੱਟੀ ਲਿਆ ਕੇ ਹੜ੍ਹ ਦੇ ਸੌਰੀ ਬੰਨ ਦੇ ਉੱਤੇ ਜਿਹੜੀ ਪਾਈ ਜਾਊਗੀ, ਜਿਹਦੇ ਨਾਲ ਬੰਨ ਦੀ ਮਜ਼ਬੂਤੀ ਬਣ ਜਾਣੀ ਹੈ।
ਕਿੰਨਾ ਕੁ ਐਸਟੀਮੇਟ ਲੱਗਦਾ ਹੈ, ਕਿੰਨੇ ਕੁ ਸਮੇਂ 'ਚ ਕੰਮ ਮੁਕੰਮਲ ਹੋਵੇਗਾ?
ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ, ਕਿਉਂਕਿ ਉਹ ਤੋਂ ਬਾਅਦ ਜੁਲਾਈ 'ਚ ਮੌਨਸੂਨ ਵੀ ਆ ਜਾਣੀ ਹੈ ਤੇ ਜੇ ਅਰਲੀ ਮੌਨਸੂਨ ਆ ਜਾਵੇ ਫਿਰ ਇਹ ਕੰਮ ਪ੍ਰਭਾਵਿਤ ਹੋਊਗਾ। ਦੂਜਾ ਇਹ ਵੀ ਇੱਥੇ ਫਸਲਾਂ ਦੀ ਬਿਜਾਈ ਹੋਣੀ ਹੈ, ਜਿਹੜਾ ਬੰਨ ਦੇ ਵਿੱਚ ਮਿੱਟੀ ਪਾਈ ਜਾਣੀ ਹੈ ਉਹ ਖੇਤਾਂ 'ਚੋਂ ਚੱਕ ਕੇ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹਦੇ ਬੰਨ ਬੰਨਣ ਦਾ, ਤੇ ਉਹ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡਾ ਉਮੀਦ ਹੈ ਵੀ ਇਹ ਇਸ ਏਰੀਏ 'ਚ ਜਿਹੜਾ ਕੰਮ ਮੁਕੰਮਲ ਹੋਊਗਾ। ਦੋ ਪੱਟੀਆਂ ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ, ਉਹਨਾਂ ਦਾ ਪ੍ਰਬੰਧ khalsa aid ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ, ਕਰਾਹਿਆਂ ਦਾ, ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ, ਜਿੰਨੀਆਂ ਪਿੰਡਾਂ ਦੇ ਜ਼ਿਮੀਂਦਾਰ ਨੇ, ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ। ਸੋ ਸਾਡੀ ਕੋਸ਼ਿਸ਼ ਹੈ ਵੀ ਇਹ ਜੂਨ ਦੇ ਵਿੱਚ ਵਿੱਚ ਹੀ ਇਹਨੂੰ ਮੁਕੰਮਲ ਕਰੀਏ।